ਦੇ ਰੇਪਰ ਸਿੰਘ ਜੀ ਰਟੋੜਾ ਰਹਿਣ ਵਾਲਾ ਜੀ ਮੈਂ ਕੀ ਘਟਨਾ ਵਾਪਰੀ ਹੈ ਕਟੜਾ ਲੋਏ ਕਟੜਾ ਜੀ ਪਿਛਲੇ ਦਿਨੀ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਹੀ ਉਹਨਾਂ ਨੇ ਤੇ ਗੱਡੀਆਂ ਭਰ ਕੇ ਆਏ 12-13 ਗੱਡੀਆਂ ਦਾ ਕੈਮਰੇ ਚ ਵੀ ਆਈਆਂ ਜੀ ਉਹਨਾਂ ਦੇ ਵਿੱਚ ਅਸਲਾ ਤੇ ਜਥਿਆਰ ਤੇ ਮੈਂ ਸਮਾਨ ਲੈਣ ਜਾ ਰਿਹਾ ਸੀ ਦੁਕਾਨ ਤੇ ਤੇ ਆਏ ਉੱਥੇ ਉਹਨਾਂ ਨੇ ਮੇਰੀ ਗੱਡੀ ਸਾਰੀ ਭੰਨਤੀ ਉਹਨਾਂ ਨੇ ਅਸਲੇ ਨਾਲ ਸਿੱਧੇ ਮੇਰੇ ਫੈਰ ਮਾਰੇ ਗੱਡੀ ਸਾਰੀ ਫੁੱਟ ਗਈ ਬਸ ਗੱਡੀ ਨੰਗਣ ਦੀ ਕੋਈ ਵੀ ਨਹੀਂ ਮਸਾ ਗੱਡੀ ਨਿਕਲੀ ਉਥੋਂ ਗੱਡੀ ਗੱਡੀ ਚ ਕਿੰਨੇ ਜਣੇ ਸੀ ਕਿਹੜੀ ਗੱਡੀ ਸੀ ਗੱਡੀ ਸੈਟਲਵੇ ਕਰੂਜ਼ ਸੀ ਆਪਦੀ ਗੱਡੀ ਆ ਜੀ ਚਾਰ ਜਣੇ ਸੀ ਜੀ ਵਿੱਚੀ ਉਹਨਾਂ ਨੇ ਆ ਕੇ ਬਸ ਸਾਰੀ ਗੱਡੀਆਂ ਘੇਰ ਕੇ ਵਾਲੇ ਵਾਲੇ ਲਾ ਕੇ ਗੱਡੀ ਸੀ ਮਸਾ ਗੱਡੀਆਂ ਵਿੱਚੋਂ ਫੁੱਟ ਗਈ ਸਾਡੀ ਗੱਡੀ ਸਾਰੀ ਉਹਨਾਂ ਕੋਲ ਹਥਿਆਰ ਤੇ ਬਹੁਤ ਜ਼ਿਆਦਾ ਤੇਜ਼ ਸਾਡੀ ਗੱਡੀ ਸਾਰੇ ਉਹਨੇ ਭੰਨਤੀ ਪਿਸਟਲ ਸੀ ਰਫਲਾ ਸੀ ਸਾਰਾ ਅਸਲਾ ਉੱਥੇ ਫੈਰਿੰਗ ਹੋਈ ਸਾਡੇ ਸਿੱਧੇ ਫੈਨ ਮਾਰੇ ਉਹਨਾਂ ਨੇ ਬਾ ਪਿੰਡ ਚ ਬਹੁਤ ਯਾਰ ਦੇ ਡੈਸਟ ਫਲਾਉਣੀ ਉਹਨਾਂ ਨੇ ਵੀ ਜਾਨੋ ਮਾਰ ਜਾਨੂ ਮਾਰ ਨਹੀਂ ਕੰਮ ਕਰਿਆ ਸੀ ਉਹਨਾਂ ਨੇ ਵੀ ਮਾਰਾਂਗੇ ਅੱਜ ਪਤਾ ਨਹੀਂ ਕਿਉਂ ਮਾਰਨਾ ਚਾਹੁੰਦੇ ਨੇ ਮੈਨੂੰ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੇ ਨੇ ਮੇਰੇ ਨਾਲ ਮੇਰੇ ਯਾਰ ਵੈਲੀ ਸੀ ਜੀ ਮੇਰੇ ਦੋਸਤ ਚਾਰ ਜਣੇ ਗੱਡੀ ਦੇ ਵਿੱਚ ਸੀ ਪਰ ਪੂਵ ਦਾ ਮੁੰਡਾ ਆਇਆ ਸੀ ਜੀ ਉਹਦਾ ਬਰਥਡੇ ਸੀ ਉਹ ਕੇਕ ਕੱਟਣ ਆਇਆ ਸੀ ਉੱਥੇ ਸਮਾਨ ਲੈਣ ਲੱਗ ਰਹੇ ਸੀ ਦੁਕਾਨ ਤੇ ਇਹਦੇ ਵਿੱਚ ਜਿਹੜੇ ਪਿੰਡ ਦੇ ਬੰਦੇ ਨੇ ਹਮਲਾ ਕੀਤਾ ਤੁਸ ਜਿਹੜੇ-ਜਿਹੜੇ ਬੰਦੇ ਨੇ ਉੱਚ ਜੀ ਮੌਜੂਦਾ 6 ਜਣੇ ਤਾਂ ਪਛਾਣ ਚ ਆ ਗਏ ਬਾਕੀ ਹੁਣ ਸੱਤੇ ਨਹੀਂ 36 ਬੰਦੇ ਪਏ ਹੋਣੇ ਹੁਣ ਸੱਤੇ 12 ਗੱਡੀਆਂ ਸੀ ਜਿਹੜੇ ਕੈਮਰੇ ਦੇ ਵਿੱਚ ਆ ਗਈਆਂ ਸਾਡੇ ਪਿੰਡ ਦੇ ਵੀ ਕਮਲਜੀਤ ਸਿੰਘ ਮੇਰ ਨੇ ਜਿਨ੍ਹਾਂ ਨੇ ਸਾਡੇ ਦੇ ਫਾਇਰਿੰਗ ਕੀਤੀ ਇੱਕ ਲਗਨ ਗੁਰ ਲਗਨ ਗੁਰਸੇਵਕਾ ਸਰਪੰਚ ਹੈ ਜੋ ਕਿ ਹੁਣ ਪਿੰਡ ਦਾ ਉਹਦੀ ਸਾਰਾ ਸ਼ਹਿ ਤੇ ਕੰਮ ਹੋ ਰਿਹਾ ਜੀ ਇਹ ਉਹ ਜੋਦਾ ਸਰਪੰਚ ਹੈ ਜੀ ਉਹ ਇੱਕ ਘਰ ਵਾਲੀ ਸਰਪੰਚੀ ਹੈ ਸਾਰਾ ਕੁਝ ਉਹ ਕਰਾ ਲਿਆ ਉਹ ਪਾਰਟੀ ਨਾਲ ਉਹ ਪਾਰਟੀ ਕਾਂਗਰਸ ਨਾਲ ਸੰਬੰਧ ਹੈ ਸੀ ਆਮ ਆਦਮੀ ਨਾਲ ਸੰਬੰਧ ਰੱਖਦੇ ਇੱਕ ਕਾਰਨ ਦਾ ਸਿੱਕਾ ਲੱਗਿਆ ਵੀ ਕਾਰਨ ਕੀ ਹੋ ਗਿਆ ਜਿਹੜੀ ਜਾਣ ਨਾ ਜਾਣ ਕਰੇ ਕਾਰਨ ਹਲੇ ਕੋਈ ਛੋਟਾ ਮੋਟਾ ਤੁੰਤੂ ਮੈਂ ਹੋਈ ਸੀ ਜੀ ਅਸੀਂ ਧਰਨੇ ਤੇ ਜਾ ਰਹੇ ਸੀ ਅਸੀਂ ਟਰੈਕਟਰ ਆਪਦਾ ਲੈ ਕੇ ਜਾ ਰਹੇ ਸੀ ਆਪਦਾ ਲੈ ਕੇ ਜਾ ਰਹੇ ਸੀ ਰਸਤੇ 'ਚ ਸਾਡੇ ਨਾਲ ਲਾਗੇ ਕਰਨ ਕਿਤੇ ਟਰੈਕਟਰ ਮੂਰੇ ਕਰ ਲੈ ਕਿਤੇ ਪਿੱਛੇ ਕਰ ਲਿਆ ਰੰਜਸ ਪ੍ਰਾਨ ਰੰਜਸ ਕੁਛ ਨਹੀਂ ਵੀ ਅਸੀਂ ਸੜਕ ਬਣ ਰਹੀ ਹੈ ਸਾਡੇ ਪਿੰਡ ਰਟੋਲਾ ਤੋਂ ਢਨੋਲੀ ਕਲਾਂ ਨੂੰ ਜੋ ਕਿ ਇਹਨਾਂ ਨੇ ਘਰ ਪਾਇਆ ਹੋਇਆ ਹੈ ਪਹੇ ਦੇ ਉੱਤੇ ਅਸੀਂ ਉਹ ਪਹਾੜ ਕਢਾਇਆ ਸੀ ਸਾਰਾ ਬਸ ਉੱਥੇ ਅਸੀਂ ਇਹਨਾਂ ਨੂੰ ਇਹ ਕਹਿੰਦਾ ਸੀ ਆਪਦਾ ਬਿਲਡਿੰਗ ਢਾਓ ਤੇ ਸੜਕ ਆਪਣੀ ਬਣ ਜੂ ਵੀ ਹੁਣ ਤਾਂ ਬਣ ਰਹੀ ਹੈ ਆਮ ਆਦਮੀ ਸਰਕਾਰ ਸੜਕ ਬਣਾ ਰਹੀ ਹੈ ਬਸ ਉੱਥੋਂ ਮਾੜੀ-ਮੋਟੀ ਹੋ ਗਈ ਮੇਰੀ ਮਾਤਾ ਜੀ ਨੇ ਮੈਂਬਰ ਨੇ ਮੌਜੂਦਾ ਤੇ ਮੈਂ ਉੱਥੇ ਕੰਮ ਕਰਾ ਰਿਆ ਸੀ ਬਾ ਉਹ ਤੋਂ ਇਹਨਾਂ ਨੇ ਕਰ ਲਿਆ ਵੀ ਸੀ ਕਹਿਣ ਨੂੰ ਵੀ ਆਪਦਾ ਘਰ ਤਾਂ ਆਪਦਾ ਕੁਝ ਵੀ ਨਹੀਂ ਸੜਕ ਟੋਟਾ ਉੱਥੇ ਰਹਿ ਜੂ। ਪੁਲਿਸ ਕੰਪਲੀਟ ਕਰੀ 100 ਨੰਬਰ ਜਦੋਂ ਉੱਥੇ ਸਾਰਾ ਕੁਝ ਹੋਇਆ ਫਾਇਰਿੰਗ ਹੋਈ ਸਾਰਾ ਕੁਝ ਇਸ ਤਰ੍ਹਾਂ ਲੱਗੇ ਸੀ। 112 ਤੇ ਕਾਲ ਕਰੀ ਪੁਲਿਸ ਆਈ। ਉਹਨਾਂ ਨੇ ਸਾਰਾ ਮੌਕਾ ਦੇਖਿਆ ਸਾਰਾ ਕੁਝ ਜਾਂਚ ਕਰੀ ਉਹਨਾਂ ਨੇ ਤੇ ਐਫਆਰ ਵੀ ਕੱਟ ਕੇ ਛੇ ਜਾਨੇ। ਕਿ ਮੌਕਾ ਹੋਇਆ। ਹੁਣ ਮੰਗਿਆ ਹੈ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਵੀ ਮੈਨੂੰ ਜਾਣ ਮਾਰੇ ਦਿੱਤਾ ਸੀ ਬਸ ਇੱਕ ਵੀ ਮੁਸ਼ਕਲ ਨਾਲ ਜਾਣ ਪਹੁੰਚਾ ਕੇ ਲੰਘੇ ਸਾਡੇ ਕੋਲ ਗੱਡੀ ਸੀ ਤਾਂ ਲੰਘੇ ਨਹੀਂ ਨੰਗੜ ਦੀ ਕੋਈ ਕਸਮ ਨਹੀਂ ਛੱਡੀ ਉਹਨਾਂ ਦੀ ਇਹਦੀ ਸੂਰਤ ਕੋ ਜੋ ਹੈ ਹਾਂ ਸਾਰੇ ਸੀਸੀਟੀਵੀ ਵਿੱਚ ਕੈਦ ਨੇ ਸਾਰੇ ਬੁਰਖ ਸਭ ਕੁਝ ਹੈ ਉਹਦੇ ਵਿੱਚ ਕੈਦ ਕਰਿਆ ਹੋਇਆ ਉਸ ਕਾਰਵਾਈ ਕਰ ਰਹੀ ਹੈ ਉਸ ਕਾਰਵਾਈ ਕਰ ਰਹੀ ਹੈ ਅਸੀਂ ਸੋਤੇ ਪਰ ਮੈਂ ਇੱਕ ਚਾਹਣਾ ਵੀ ਹੋਰ ਜਿਆਦਾ ਜਿੰਨੀ ਹੋ ਸਕਦਾ ਵੀ ਉਨਾਂ ਜਿਆਦਾ ਉਹਨਾਂ ਨੂੰ ਪੇਸ਼ ਕੀਤੇ ਜਾਣ ਤੇ ਉਹਨਾਂ ਨੂੰ ਜਲਦੀ ਜਿੱਦੋਂ ਜਲਦੀ ਫੜਨਾ ਗੱਡੀ ਨੂੰ ਜਾਂਚ ਕਰਨ 12 ਗੱਡੀਆਂ ਸੀ ਉਹਨਾਂ ਦੀ ਜਾਂਚ ਕਰਨ ਤੋਂ ਤੇ ਗੱਡੀਆਂ ਨੂੰ ਫੜਨ ਤੋਂ ਤੇ ਜਿਹੜੇ ਭੱਜੇ ਹੋਏ ਨੇ ਬੰਦੇ ਉਹਨਾਂ ਸਾਰਿਆਂ ਨੂੰ ਆਪ ਦੇ ਕਰਨ ਤੇ ਜਿਹੜਾ ਉਹਨਾਂ ਨਾਲ ਵੀ ਅਸਲਾ ਸੀ ਉਹਨਾਂ ਦੀ ਜਾਂਚ ਕੀਤੀ ਜਾਵੇ ਨਾਜਾਇਜ਼ ਅਸਲਾ ਸੀ ਉਹਨਾਂ ਲਈ ਬਹੁਤ ਜ਼ਿਆਦਾ ਉਹਨਾਂ ਦੀ ਜਾਂਚ ਕੀਤੀ ਜਾਵੇ ਤੇ ਉਹਨਾਂ ਨੂੰ ਜਮ੍ਹਾਂ ਕੀਤਾ ਜਾਵੇ ਤੇ ਬਾਕੀ ਪੁਲਿਸ ਤੋਂ ਹੀ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਅਸਲਾ ਜੋ ਵੀ ਉਹਨਾਂ ਤੋਂ ਪ੍ਰਾਪਤ ਕੀਤਾ ਜਾਵੇ ਗੱਡੀਆਂ ਉਹਦਾਂਤ ਕੀਤੀਆਂ ਜਨ 12 ਦੀਆਂ 12 ਮੇਰਾ ਨਾਮ ਕੁਸ਼ਪ੍ਰੀ ਸਿੰਘ ਹੈ ਜਿਹੜੀ ਘਟਨਾ ਹੋਈ ਹੈ ਟੋਲਾ ਵਿੱਚ ਆ ਵੱਡੀਆਂ ਸੀਸੀਟੀਵੀ ਕਵਰਨਗ ਦਾ ਹੋ ਰਹੀ ਹੈ ਕੀ ਕਾਰਨ ਹੈ ਆਪਣੇ ਨਾਲ ਸੀ ਕਿ ਤੁਸੀਂ ਹਾਂਜੀ ਮੈਂ ਨਾਲ ਸੀਗਾ ਮੇਰੀ ਭੂਆ ਜੀ ਦਾ ਬੇਟਾ ਆਇਆ ਹੋਇਆ ਸੀ ਉਹਨਾਂ ਦਾ ਬਰਥਡੇ ਸੀ ਸੀ ਕੇ ਕੱਟਣਾ ਜਾ ਰਹੇ ਸੀਗੇ ਮਤਲਬ ਕਿ ਸਵਾਲ ਲੈ ਰਹੇ ਸੀ ਦੁਕਾਨ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਵੀ ਇੱਕ ਤਰ੍ਹਾਂ ਜੇ ਮੈਂ ਆਪਾਂ ਕਹਿ ਦਿਆਂ ਲਏ ਅਵਾਜ਼ ਫਲਾਇਆ ਗੈਂਗਸਟਰੀ ਉਹਨਾਂ ਨੇ ਫੇਰ ਕੱਢੇ ਬੇਵਜੂਦੇ ਮੰਨ ਗਏ ਚਲੋ ਜੀ ਉੱਧੇ ਸਾਡੇ ਕੋਲੇ ਗੱਡੀ ਨਾ ਹੁੰਦੀ ਚਲੋ ਇਹ ਤਾਂ ਪਰਮਾਤਮਾ ਦੀ ਮਿਹਰ ਸੀ ਅਸੀਂ ਲੰਘੇ ਹੀ ਉੱਥੋਂ ਪਰ ਨੰਗਣ ਦਾ ਕੋਈ ਚਾਂਸ ਨਹੀਂ ਸੀ 15 ਗੱਡੀਆਂ ਦੇ ਵਿੱਚੋਂ ਇੱਕ ਗੱਡੀ ਨੰਗਣੀ ਬਹੁਤ ਜਿਆਦਾ ਮੁਸ਼ਕਲ ਹੈ ਜੀ ਤੁਸੀਂ ਆਪ ਸਮਝ ਸਕਦੇ ਹੋ ਤੇ ਸਾਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਮੰਨ ਗਏ ਜੇ ਤੁਸੀਂ ਪਿੰਡ 'ਚ ਆ ਕੇ ਵੀ ਪਤਾ ਕਰ ਸਕਦੇ ਹੋ ਬਹੁਤ ਜਿਆਦਾ ਫੈਰੀ ਨਹੀਂ ਹੋਈ ਹੈ ਤੇ ਇਹ ਹੋਣਾ ਨਹੀਂ ਚਾਹੀਦਾ ਸੀ ਜੀ ਮਤਲਬ ਕਿ ਉਹਦਾ ਬੈਰ ਸੀਗਾ ਕੋਈ ਵੀ ਸੀਗਾ ਮੰਨ ਕੇ ਜੇ ਲੋ ਬਿਨ ਮਤਲਬ ਤੋਂ ਫੈਰ ਮਾਰ ਕੇ ਗਏ ਨੇ ਜੇ ਉਹਨਾਂ ਉੱਥੇ ਕੋਈ ਵੀ ਮਰ ਜਾਦਾ ਸਾਡੇ ਚੋਂ ਤਾਂ ਕੌਣ ਜ਼ਿੰਮੇਵਾਰ ਸੀ ਉਹਦਾ ਹੁਣ ਮੇਰੀ ਇਹੀ ਬੇਨਤੀ ਮਤਲਬ ਕਿ ਜਲਦੀ ਤੋਂ ਜਲਦੀ ਉਹ ਬੰਦੇ ਸਾਰੇ ਕਾਬੂ ਕੀਤੇ ਜਾਣ ਨਾ ਇਹ ਅਸਲਾ ਬਰਾਂਤ ਕੀਤਾ ਜਾਵੇ ਨਾ ਜਾਇਜ਼ ਅਸਲਾ ਸੀ ਉਹਨਾਂ ਕੋਲੇ 12 ਗੱਡੀਆਂ ਸੀ 12 ਦੀਆਂ 12 ਥਾਣੇ 'ਚ ਖੜੀਆਂ ਹੋਣੀਆਂ ਚਾਹੀਦੀਆਂ ਨੇ ਸਾਡੀ ਇਹੀ ਬੇਨਤੀ ਹੈ ਸਰਕਾਰ ਨੂੰ ਪਿੰਡ 'ਚ ਬਹੁਤ ਬੁਰਾ ਮਾਹੌਲ ਹੈ ਜੀ ਇਸ ਟਾਈਮ ਵੀ ਤੁਸੀਂ ਜਾ ਕੇ ਦੇਖ ਲਓ ਜੀ ਬਹੁਤ ਜਿਆਦਾ ਗੰਦਾ ਮਾਹੌਲ ਬਣ ਰਿਹਾ ਪਿੰਡ ਦੇ ਵਿੱਚੋਂ ਡਰਦੇ ਹੁਣ ਜਵਾਖਾਂ ਨੂੰ ਬਾਹਰ ਨਹੀਂ ਕੱਢਦੇ ਹੈਗੇ ਜੀ ਜਿਹੜਾ ਹਿਸਾਬ ਨਾਲ ਉਹਦੇ ਜਿਹੜਾ ਕੁਝ ਹੋਇਆ ਉਸ ਦਿਨਾਂ ਕੋਈ ਜਵਾਖ ਦੁੱਧ ਪਾਉਣ ਜਾ ਰਿਹਾ ਸੀ ਸੀਸੀ ਕੈਮਰੇ ਦੇਖਿਆ ਉਹ ਵਾਪਸ ਮੁੜਿਆ ਉਹ ਦੁੱਧ ਡੁੱਲ ਗਿਆ ਉੱਥੇ ਸਾਰਾ ਬਹੁਤ ਜਿਆਦਾ ਮਤਲਬ ਕਿ ਅਤਿਆਚਾਰ ਹੋ ਗਿਆਗਾ ਸਾਰੀ ਵੀਡੀਓ ਕੋਈ ਨਹੀਂ ਹੈ ਸਾਰੇ ਹਾਂਜੀ ਹਾਂਜੀ ਸਾਰੀਆਂ ਸੀਸੀਟੀਵੀ ਦੇ ਵਿੱਚ ਇਸ ਟਾਈਮ ਮੌਜੂਦ ਨੇ ਜੀ ਸਾਰੇ ਪ੍ਰੂਫ ਉਹ ਬੰਦੇ ਫਰਾਰ ਹੋ ਗਏ ਸਾਰੇ ਸਾਰੇ ਬੰਦੇ ਫਰਾਰ ਨੇ ਇੱਕ ਵੀ ਬੰਦਾ ਨਹੀਂ ਉਹ ਮਤਲਬ ਕਿ ਬਾਲੇ ਸਿਆਸਤ ਮਤਲਬ ਕਿ ਬਾਲੇ ਛਾਤਰ ਬੰਦੇ ਨਹੀਂ ਸਿਆਸਤੀ ਬੰਦੇ ਨਹੀਂ ਪਿੰਡ ਦੇ ਵਿੱਚ ਨਹੀਂ ਕੋਈ ਬੰਦਾ ਆਇਆ ਕੋਈ ਕਿੱਥੇ ਹੈ ਕੋਈ ਕਿੱਥੇ ਹੈ ਕੋਈ ਕਿਤੇ ਜਾ ਕੇ ਲਾਈਵ ਵੀ ਹੋ ਰਹੀ ਇਹ ਸਾਰੇ ਰਹਿਣ ਵਾਲੇ ਕੋਈ ਰੋਟੋਲਾ ਦੇ ਨਹੀਂ ਜਿੰਨੇ ਹਾਲੇ ਤੱਕ ਪਹਿਚਾਨ ਚਾਏ ਨੇ ਤਿੰਨ ਚਾਰ ਟੋਲਾ ਦੇ ਨੇ ਬਾਕੀ ਇਧਰਲੇ ਉਧਰਲੇ ਪਿੰਡਾਂ ਦੇ ਨੇ ਇੱਥੇ ਕੋਈ ਨਾਮਵਰ ਬੰਦੇ ਵੀ ਹੈਗੇ ਨੇ ਜਿਨ੍ਹਾਂ ਦਾ ਨਾਮ ਕੋਈ ਮਸ਼ਹੂਰ ਹੋਵੇ ਨਾਮਰ ਤਾਂ ਹੈਗੇ ਹੀ ਕਮਲਜੀਤ ਫਿਰ ਉਹ ਉਹੀ ਜਿਆਦਾ ਮੜਾਇਆ ਉਹ ਕਰ ਰਹੀ ਹੈ ਉਹੀ ਜਿਆਦਾ ਅਤਿਆਚਾਰ ਫੈਲਾ ਰਿਆ ਤੇ ਉਹ ਮਤਲਬ ਕਿ ਸ਼ਹਿ ਹੈ ਉਹਨੂੰ ਸਰਪੰਚ ਦੀ ਸ਼ਹਿ ਹੋਗੀ ਉਹਨਾਂ ਦੀ ਸਰਪੰਚੀ ਹੋਗੀ ਤਾਂ ਕਰਕੇ ਉਹ ਫੁੱਲ ਮਤਲਬ ਕਿ ਸਾਡੇ ਤੋਂ ਉੱਤੇ ਕੋਈ ਹੈ ਹੀ ਨਹੀਂ ਉਹ ਆ ਗੱਲ ਕਹਿ ਰਹੇ ਨੇ ਸਰਪੰਚ ਗੁਰਸੇਵਕ ਸਿੰਘ ਹੈ ਇਰਪੋਲਾ ਦਾ ਹਾਂਜੀ ਉਹ ਜਿਆਦਾਤਰ ਕਾਂਗਰਸ ਨਾਲ ਸੰਬੰਧ ਰੱਖਦੇ ਨੇ ਹਾਂਜੀ ਮੌਜੂਦ ਸੀਗੇ ਜਿੱਥੇ ਤੱਕ ਪਹਿਚਾਣ ਆਈਏਗੀ ਆਸਲਾ ਵੀ ਇਹਨਾਂ ਦਾ ਤੀਗਾ ਇਹ ਸੁਣਾਇਆ ਜਾ ਰਿਹਾ ਵੀ ਮਤਲਬ ਕਿ ਕੈਮਰਾ ਦੇ ਵਿੱਚ ਚਾਰਿਆ ਸਾਰਾ ਕੁਝ ਜੀ ਸਾਡੀ ਤਾਂ ਇਹੀ ਮੰਗਾਈ ਵੀ ਜਲਦੀ ਤੋਂ ਜਲਦੀ 12 ਦੀਆਂ 12 ਗੱਡੀਆਂ ਨਜਾਇਜ਼ ਆਸਲਾ ਤੇ ਇਹ 6 ਬੰਦੇ ਦੀ ਜਿਹੜੀ ਪਹਿਚਾਣ ਹੈ ਇਹ ਜਲਦੀ ਤੋਂ ਜਲਦੀ ਚੱਕੇ ਜਾਣ ਹਾਂਜੀ ਪੁਲਿਸ ਕਰ ਰਹੀ ਆ ਆਪਣੀ ਕਾਰਵਾਈ ਪਰ ਇਹ ਬੰਦੇ ਦਿਮਾਗ ਦੇ ਬਹੁਤ ਸ਼ਾਤਰ ਨੇ ਪੁਲਿਸ ਨੂੰ ਵੀ ਮਤਲਬ ਕਿ ਅੱਖਾਂ 'ਚ ਰੇਤ ਪਾ ਕੇ ਭੱਜ ਜਾਂਦੇ ਨੇ ਪੁਲਿਸ ਦੀ ਉਹ ਬਜੀ ਤੀ ਤੀ ਭਾਰਤ 24 ਨੂੰ ਸੁਰਕਸ਼ 12 ਤੋਂ ਕਾਲ ਆਈ ਸੀ ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਾਲ ਦੇ ਉੱਤੇ ਕਿ ਕੁਝ ਆਦਮੀ ਜਿਹੜੇ ਗੱਡੀਆਂ ਲੈ ਕੇ 100 ਬੱਜ ਕਰ ਰਹੇ ਆ ਪਿੰਡ 'ਚ ਮੈਂ ਸਮੇਤ ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚ ਗਏ ਸੀ ਵੈਰੀਫਾਈ ਕੀਤਾ ਉੱਥੇ ਮੌਕੇ ਤੇ ਜਾ ਕੇ ਠੀਕ ਹੈ ਜੀ ਉਹਦੇ ਵਿੱਚੋਂ ਦਿਲਪੀਤ ਸਿੰਘ ਸਨ ਅ ਭਦੀਪ ਸਿੰਘ ਜਿਸ ਨੇ ਆਪਣਾ ਬਿਆਨ ਲਿਖਾਇਆ ਜਿਹਦੇ ਬਿਆਨਾਂ ਤੇ ਅਦੀਨ ਤਰ ਮਕਦਮਾ ਨੰਬਰ 138 ਅਦੀਨਤਰ 109 126 324 190 193 25 27 54 ਨਾਕ थाना ਚਾਜਲੀ ਦਰਜ ਦਸਤਿਲ ਕੀਤਾ ਗਿਆ ਜਿਸ ਦੇ ਸੰਬੰਧੀ ਦੋਸ਼ੀ ਗੁਰਸੇਵਕ ਸਿੰਘ son of ਗੁਲਜਾਰ ਸਿੰਘ ਕਮਲਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਗੁਰਲਗਨਦੀਪ ਸਿੰਘ son of ਅਜੈਬ ਸਿੰਘ ਸੰਦੀਪ ਸਿੰਘ ਪੁੱਤਰ ਨਰਪਾਲ ਸਿੰਘ ਮਨਦੀਪ ਸਿੰਘ ਜਿਸ ਕੁਲਦੀਪ ਸਿੰਘ son of ਭਿੰਦਰ ਸਿੰਘ ਵਾਸੀਆਂ ਸਾਰੇ ਰਟੌਲ ਰੂਬੀ son of ਜਸਪਾਲ ਸਿੰਘ ਵਾਸੀ ਜਕੇਪਲ ਇਹਨਾਂ ਦੇ ਵਰਕਲੌਫ ਦਰਜ ਜਿਸ ਸਰ ਕੀਤਾ ਤੇ ਰੇਡਾਂ ਜਾਰੀ ਨੇ ਤੇ ਇਹਦੇ ਵਿੱਚ ਕੁਝ ਇਹ ਵੀ ਲਿਖਿਆ ਹੈ ਉਹਨਾਂ ਨੇ ਦੱਸਿਆ ਕਿ ਅਸਲਾ ਵਗੈਰਾ ਉਹਨਾਂ ਕੋਲ ਸੀਗਾ ਤੇ ਹਮਲਾ ਵਗੈਰਾ ਵੀ ਕੀਤਾ ਜਾਂ ਗੱਡੀ ਵਗੈਰਾ ਭੰਨੀਆਂ ਗੱਡੀ ਭੰਨਣ ਵਾਲੀ ਜਿਹੜੀ ਖਬਰ ਹੈ ਉਹ ਤਾਂ ਠੀਕ ਹੈ ਅਸਲੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੇ ਅਸੀਂ ਵੀ ਸੂਰਤ ਵਿੱਚ ਅਸੀਂ ਕਾਰਵਾਈ ਅਮਚ ਲਿਆਂਦੀ ਜਾਵੇਗੀ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ ਜੀ ਸੀਸੀ 50 ਵੀ ਫੁਟੇਜ ਜਿਹੜੀ ਮੌਕੇ ਦੀ ਲਈ ਗਈ ਹੈ ਜਿਹਦੇ ਵਿੱਚੋਂ ਗੱਡੀਆਂ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਗੁਰਸੇਵਿਕ ਸਿੰਘ ਨੇ ਜੀ ਇਹਦਾ ਪਿੰਡ ਵਿੱਚ ਕੀ ਹੋਉਣਾ ਹੈ ਜੀ ਗੁਰਸੇਵਿਕ ਸਿੰਘ ਦਾ ਜਿਹੜੀ ਵਾਈ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਤੁਸੀਂ ਲਿਆਤਾ ਸੀ ਸਾਰਾ ਮੈਟਰ ਉਹ ਸਾਰੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਹੋਇਆ ਸਰਕਲ ਕਾਰਵਾਈ ਕਿਸ ਤਰ੍ਹਾਂ ਦੀ ਕਰ ਰਹੇ ਹੋ ਜੇ ਕੋਈ ਬੰਦੇ ਦੇ ਰੈਸਟ ਜਾਂ ਕੋਈ ਨਾ ਕੋਈ ਪਰ ਵਿਰੋਧੀ ਵਾਸਤੇ ਕਾਰਵਾਈ ਜਾਰੀ ਹੈ ਜੀ ਰੇਡਾਂ ਕਰ ਰਹੇ ਚੱਲੇਗਾ ਕਾਬੂ ਕਿੱਥੇ ਹੋਊਗਾ ਜਲਦੀ ਕਾਬੂ ਕਿੱਥੇ ਜਾਣੀ